ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਣਕ ਦੀ ਫਸਲ ਦੇ ਬਾਰੇ। ਕਣਕ ਦੀ ਫਸਲ ਆਪਣੀ ਆਖਰੀ ਸਟੇਜ, ਆਖਰੀ ਪੜਾਅ ਦੇ ਉੱਪਰ ਪਹੁੰਚ ਚੁੱਕੀ ਹੈ ਤੇ ਫੁੱਲ ਤੋਂ ਫਲ ਬਣਨ ਦੀ ਜਿਹੜੀ ਗਤੀਵਿਧੀਆਂ ਨੇ, ਇੱਕ ਪ੍ਰਕਿਰਿਆਵਾਂ ਨੇ, ਉਹ ਫਸਲ ਦੇ ਵਿੱਚ ਸ਼ੁਰੂ ਨੇ। ਜਿਹੜੀਆਂ ਅਗੇਤੀਆਂ ਕਿਸਮਾਂ ਨੇ, ਉਹਨਾਂ ਦੇ ਵਿੱਚ ਦਾਣਾ ਬਣਨ ਲੱਗ ਗਿਆ ਹੈ, ਦਾਣਾ ਬਣ ਚੁੱਕਿਆ ਹੈ ਕੁਝ ਖੇਤਰਾਂ ਦੇ ਵਿੱਚ, ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਲਗਭਗ ਜੇਕਰ ਕਹੀਏ ਤਾਂ ਕਣਕ ਦੀ ਵਾਢੀ ਦੇ ਵਿੱਚ ਪੰਦਰਾਂ ਕੁ ਦਿਨ ਮਾਰਚ ਦੇ ਨੇ ਤੇ ਉਸ ਤੋਂ ਬਾਅਦ ਦਸ ਬਾਰਾਂ ਦਿਨ ਅਪ੍ਰੈਲ ਦੇ, ਕੁੱਲ ਮਿਲਾ ਕੇ ਇੱਕ ਮਹੀਨੇ ਤੋਂ ਘੱਟ ਸਮਾਂ ਰਹਿ ਗਿਆ, ਲਗਭਗ ਪੱਚੀ ਕੁ ਦਿਨਾਂ ਦੇ ਆਸ-ਪਾਸ ਦੀ ਫਸਲ ਆ। ਸੋ ਇਹਦੇ ਵਿੱਚ ਆਪਾਂ ਕੀ ਸਾਂਭ ਸੰਭਾਲ ਕਰਨੀ ਹੈ, ਕੀ ਇਹਦੇ ਵਿੱਚ ਪਾਣੀ ਦਾ ਆਖਰੀ ਪਾਣੀ ਕਦੋਂ ਤੱਕ ਲਗਾਉਣਾ ਵੀ ਆਪਣਾ ਦਾਣਾ ਵਧੀਆ ਨਿੱਗਰ ਨਰੋਆ ਬਣ ਜਾਵੇ, ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਤੋਂ ਮੱਦੇਨਜ਼ਰ ਆਪਾਂ ਕੀ ਕੀ ਆਪਾਂ ਸਾਵਧਾਨੀਆਂ ਵਰਤਣੀਆਂ ਨੇ। ਸੋ ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਲਗਾਤਾਰ ਇਸੇ ਤਰ੍ਹਾਂ ਖੇਤੀਬਾੜੀ, ਕਿਸਾਨੀ ਅਤੇ ਮੌਸਮ ਸੰਬੰਧਿਤ ਅਪਡੇਟ ਮਿਲਦੀਆਂ ਰਹਿਣ। ਸੋ ਫਸਲ ਦੀ ਗੱਲ ਕਰੀਏ ਕਣਕ ਦੀ, ਆਪਾਂ ਕਣਕ ਦਾ ਜਿਹੜਾ ਪਹਿਲਾਂ ਤਾਂ ਗੱਲ ਕਰ ਲੈਂਦੇ ਹਾਂ ਵੀ ਇਸ ਵੇਲੇ ਕੀ ਕੀ ਸਾਵਧਾਨੀਆਂ ਨੇ, ਕੋਈ ਰੇਹਾਂ ਦੀ, ਕੋਈ ਸਪਰੇਹਾਂ ਦੀ ਲੋੜ ਹੈਗੀ ਆ, ਕੋਈ ਤੇਲਾ ਚੇਪਾ ਜਾਂ ਕਈ ਖੇਤਰਾਂ ਵਿੱਚ ਕਹਿ ਦਈਏ ਵੀ ਕੋਈ ਪੀਲੀ ਕੁੰਗੀ ਜਾਂ ਹਲਦੀ ਕੁਝ ਵੀ ਪੈ ਰਹੀ ਹੈ, ਫੰਗਸ ਕਹਿ ਦਈਏ ਇਹਨੂੰ ਆਪਾਂ, ਹਲਦੀ ਨੁਮਾ ਜਿਹੀ ਪੱਤਿਆਂ ਉੱਪਰ ਦਿਖਣ ਲੱਗ ਜਾਂਦੀ ਹੈ, ਤਾਂ ਉਸ ਤੋਂ ਕੀ ਰੋਕਥਾਮ ਕਰਨੀ ਹੈ। ਫਿਲਹਾਲ ਕਈ ਖੇਤਰਾਂ ਦੇ ਵਿੱਚ ਜਿਵੇਂ ਪਿੱਛੇ ਬਰਸਾਤ ਹੋਈ ਹੈ, ਪਾਣੀ ਲੱਗੇ ਹੋਏ ਸੀ, ਫਸਲਾਂ ਕੁਝ ਡਿੱਗੀਆਂ ਵੀ ਨੇ, ਗੜੇਮਾਰੀ ਨਾਲ ਨੁਕਸਾਨ ਵੀ ਹੋਇਆ ਅਤੇ ਕੁਝ ਖੇਤਰਾਂ ਵਿੱਚ ਬਚਾਅ ਰਿਹਾ ਫਸਲਾਂ ਦਾ। ਅਤੇ ਅਜਿਹੇ ਦੇ ਵਿੱਚ ਹੁਣ ਜੇਕਰ ਤੇਲੀ ਚੇਪੇ ਦੀ ਸਮੱਸਿਆ ਹੱਦ ਤੋਂ ਵੱਧ ਜ਼ਿਆਦਾ ਨਜ਼ਰ ਆ ਰਹੀ ਹੈ ਅਤੇ ਆਪਣੀ ਫਸਲ ਆਪਾਂ ਨੂੰ ਲੱਗ ਰਿਹਾ ਕਿ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਖੜ੍ਹੇਗੀ, ਤਾਂ ਉਸ ਦੇ ਉੱਪਰ ਆਪਾਂ ਥਾਇਓਮੈਕਸ ਦੀ ਸਪਰੇਅ ਕਰ ਸਕਦੇ ਹਾਂ। ਇੱਕ ਸੇਵੀਆਂ ਜਿਹੀਆਂ ਵਾਲਾ ਜਿਹੜਾ ਪ੍ਰੋਡਕਟ ਆਉਂਦਾ ਹੈ, ਇੱਕ ਦਵਾਈ ਤਾਂ ਜਿਹੜੀ ਆਪਾਂ ਅਕਸਰ ਵਰਤਦੇ ਰਹਿੰਦੇ ਹਾਂ, ਲਿਕੁਇਡ ਫੋਰਮ ਵਿੱਚ ਵੀ ਆਉਂਦੀ ਹੈ ਅਤੇ ਡਬਲਿਊ ਜੀ ਫੋਰਮ ਵਿੱਚ ਵੀ ਆਉਂਦੀ ਹੈ, ਇੱਕ ਸੇਮੀਆਂ ਜਿਹੀਆਂ ਦੇ ਵਿੱਚ। ਤਾਂ ਇਹ ਆਪਾਂ ਲਗਭਗ ਪੰਜਾਹ ਤੋਂ ਸੱਠ ਸੱਤਰ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਆਪਣਾ ਤੇਲਾ ਚੇਪਾ ਉਹ ਖਤਮ ਹੋ ਜਾਵੇਗਾ ਅਤੇ ਇੱਕ ਮੱਖੀ ਜਿਹੀ ਤਰ੍ਹਾਂ ਵੀ ਕੀਟ ਉੱਡਦੇ ਵਿੱਚ ਰਹਿੰਦੇ ਨੇ, ਉਹ ਵੀ ਇਸ ਦੇ ਨਾਲ ਹੀ ਖਤਮ ਹੋ ਜਾਣਗੇ। ਅਤੇ ਇਸ ਦੇ ਨਾਲ ਫੰਗੀਸਾਈਡ ਸਪਰੇਅ ਫੰਗਸ ਤੋਂ ਰੋਕਥਾਮ ਦੇ ਲਈ ਆਪਾਂ ਕੋਈ ਵਰਤ ਸਕਦੇ ਹਾਂ, ਜੋ ਵੀ ਤੁਸ ਤੁਹਾਨੂੰ ਲੱਗ ਰਿਹਾ ਕਿ ਇਹਦਾ ਵਧੀਆ ਰਿਜ਼ਲਟ ਆ ਉਹ ਕਰ ਸਕਦੇ ਹੋ, ਕਿਉਂਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈਆਂ ਦੀ ਇੱਥੇ ਮਸ਼ਹੂਰੀ ਜਾਂ ਕੋਈ ਉਹ ਨਹੀਂ ਕਰਨਾ ਹੈਗਾ, ਤੋਂ ਕਿਉਂਕਿ ਆਪਾਂ ਕਿਸਾਨ ਪਿਛਲੇ ਸਮੇਂ ਤੋਂ ਵਰਤਦੇ ਆ ਰਹੇ ਨੇ। ਜੋ ਵੀ ਟਿਲਟ ਵਗੈਰਾ ਸਾਲਟ ਜਾਂ ਕੋਈ ਵੀ ਟੈਬੂਕੋਨਾਜੋਲ ਆ, ਕੋਈ ਵੀ ਹੈ, ਉਹ ਆਪਾਂ ਕਰ ਸਕਦੇ ਹਾਂ, ਜਿਹਦੇ ਨਾਲ ਆਪਣੇ ਫੰਗਸ ਆ ਰੁਕੀ ਰਹੇ ਅਤੇ ਕੋਈ ਹੋਰ ਸਮੱਸਿਆ ਕਣਕ ਦੇ ਵਿੱਚ ਨਾ ਆਵੇ। ਅਤੇ ਜਿਹੜੇ ਕਿਸਾਨਾਂ ਦਾ ਬਸ ਸਪਰੇਅ ਵਗੈਰਾ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ ਵੀ ਥੋੜ੍ਹਾ ਬਹੁਤ ਤੇਲਾ ਚੇਪਾ ਨਜ਼ਰ ਆ ਰਿਹਾ, ਤਾਂ ਉਹ ਤੋਂ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਮੌਸਮ ਹੁਣ ਠੀਕ ਠਾਕ ਹੈ। ਅਗਲਾ ਇੱਕ ਥੋੜ੍ਹਾ ਬਹੁਤ ਮੀਂਹ ਤੇਰ੍ਹਾਂ ਚੌਦਾਂ ਮਾਰਚ ਨੂੰ ਨਜ਼ਰ ਆ ਰਿਹਾ, ਉਹ ਵੀ ਕੋਈ ਜ਼ਿਆਦਾ ਨਹੀਂ ਹੈ। ਉਸ ਤੋਂ ਬਾਅਦ ਲਗਾਤਾਰ ਪੱਛਮੀ ਹਵਾਵਾਂ ਵਗਣਗੀਆਂ ਅਤੇ ਤੇਲਾ ਚੇਪਾ ਉਸ ਤੋਂ ਬਾਅਦ ਅੱਗੇ ਆਪਣਾ ਫੈਲਾਅ ਨਹੀਂ ਕਰੇਗਾ ਅਤੇ ਉਹਦਾ ਕੋਈ ਨੁਕਸਾਨ, ਹਲਕੇ ਫੁਲਕੇ ਤੇਲੇ ਚੇਪੇ ਦਾ ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਹੁੰਦਾ ਹੈ।
ਸੋ ਮੇਨ ਗੱਲ ਆਉਂਦੀ ਹੈ ਆਪਣੀ ਅੱਗੇ ਪਾਣੀ ਦੀ ਕਿ ਆਖਰੀ ਪਾਣੀ ਕਦੋਂ ਲਗਾਉਣਾ ਹੈ। ਇਹਨਾਂ ਤੇਲੇ ਚੇਪੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਪਾਣੀ ਦਾ ਆਖਰੀ ਦਾ ਆਪਾਂ ਨੂੰ ਪ੍ਰਬੰਧ ਆ ਉਹ ਕਿਸ ਸਮੇਂ 'ਤੇ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਆਖਰੀ ਪਾਣੀ ਸਮੇਂ 'ਤੇ ਨਹੀਂ ਲੱਗਦਾ ਹੈ ਤਾਂ ਝਾੜ ਦੇ ਵਿੱਚ ਆਪਾਂ ਨੂੰ ਤਿੰਨ ਤੋਂ ਲੈ ਕੇ ਪੰਜ ਛੇ ਕੁਆਂਟਲ ਦੀ ਕਟੌਤੀ ਦੇਖਣ ਨੂੰ ਮਿਲ ਸਕਦੀ ਹੈ। ਦਾਣੇ ਮਾਜੂ ਰਹਿ ਜਾਂਦੇ ਨੇ ਅਤੇ ਨਾ ਤਾਂ ਉਹ ਦੇਖਣ ਨੂੰ ਫਸਲ ਚੰਗੀ ਲੱਗਦੀ ਹੈ, ਕਿਉਂਕਿ ਦੇਖਣ ਨੂੰ ਦੂਰ ਤੋਂ ਫਸਲ ਚੰਗੀ ਲੱਗੂ, ਪਰ ਜਦੋਂ ਕੰਬਾਈਨ ਮਸ਼ੀਨਾਂ ਚੱਲਣਗੀਆਂ ਤਾਂ ਦਾਣੇ ਇੱਕਦਮ ਮਾਜੂ ਆਉਂਦੇ ਨੇ ਅਤੇ ਦਾਣਾ ਹਲਕਾ ਰਹਿ ਜਾਂਦਾ ਹੈ, ਮਾਜੂ ਹੋ ਜਾਂਦਾ ਹੈ ਅਤੇ ਉਹਦਾ ਝਾੜ ਵੀ ਚੰਗਾ ਨਹੀਂ ਮਿਲਦਾ ਅਤੇ ਵਪਾਰੀ ਵੀ ਉਹਨੂੰ ਫਿਰ ਥੋੜ੍ਹਾ ਬਹੁਤ ਨੱਕ ਬੁੱਲ ਕਈ ਵਾਰ ਕੱਢਣ ਲੱਗ ਜਾਂਦੇ ਨੇ। ਸੋ ਇਸ ਦਾ ਨੁਕਸਾਨ ਜਿਹੜਾ ਸਿੱਧਾ ਸਿੱਧਾ ਕਿਸਾਨਾਂ 'ਤੇ ਹੁੰਦਾ ਹੈ। ਸਿਰਫ ਇੱਕ ਛੋਟੀ ਜਿਹੀ ਅਣਗਹਿਲੀ ਹੋ ਜਾਂਦੀ ਹੈ ਕਿ ਪਾਣੀ ਲਗਾਉਣ ਦੇ ਸਹੀ ਸਮੇਂ ਦੀ ਆਪਾਂ ਪਹਿਚਾਣ ਨਹੀਂ ਕਰ ਪਾਉਂਦੇ। ਸੋ ਜਿਹੜੀਆਂ ਤਾਂ ਜ਼ਮੀਨਾਂ ਨੇ ਠੰਡੀਆਂ, ਬਹੁਤ ਜ਼ਿਆਦਾ ਡਾਕਰ ਭਾਰੀਆਂ ਜ਼ਮੀਨਾਂ ਨੇ, ਜਿਨ੍ਹਾਂ ਵਿੱਚ ਗਿੱਲ ਨਮੀ ਲੰਬੇ ਸਮੇਂ ਤੱਕ ਟਿਕੀ ਰਹਿੰਦੀ ਹੈ, ਤਾਂ ਉਹ ਕਿਸਾਨ ਕਣਕ ਦੇ ਵਿੱਚ ਜਿਹੜਾ ਆਖਰੀ ਪਾਣੀ ਹੈ, ਤੁਸੀਂ ਮੰਨ ਕੇ ਚੱਲੋ ਵੀ ਤੁਹਾਡੀ ਫਸਲ ਦਸ ਤੋਂ ਪੰਦਰਾਂ ਅਪ੍ਰੈਲ ਦੇ ਵਿਚਕਾਰ ਵੱਢ ਹੋਣੀ ਹੈ, ਤਾਂ ਉਹ ਕਿਸਾਨ ਲਗਭਗ ਵੀਹ ਮਾਰਚ ਦੇ ਆਸ-ਪਾਸ ਜਿਹੜਾ ਆਖਰੀ ਪਾਣੀ ਲਗਾ ਸਕਦੇ ਨੇ। ਪੰਦਰਾਂ ਤੋਂ ਲੈ ਕੇ ਵੀਹ ਮਾਰਚ ਦੇ ਵਿਚਕਾਰ ਪਾਣੀ ਲਗਾ ਸਕਦੇ ਨੇ, ਯਾਨੀ ਕਿ ਪੱਚੀ ਤੋਂ ਤੀਹ ਦਿਨ ਪਹਿਲਾਂ ਆਖਰੀ ਪਾਣੀ ਉਹਨਾਂ ਜ਼ਮੀਨਾਂ ਵਿੱਚ ਲਗਾਇਆ ਜਾ ਸਕਦਾ, ਕਿਉਂਕਿ ਉਹ ਜ਼ਮੀਨਾਂ ਵਿੱਚ ਪਾਣੀ ਲਗਾਉਣ ਤੋਂ ਪੰਦਰਾਂ ਤੋਂ ਵੀਹ ਦਿਨ ਬਾਅਦ ਤੱਕ ਜਿਹੜੀ ਜ਼ਮੀਨ ਦੇ ਵਿੱਚ ਗਿੱਲ ਆ ਕਾਫੀ ਜ਼ਿਆਦਾ ਚੰਗੇ ਰੂਪ ਵਿੱਚ ਬਣੀ ਰਹਿੰਦੀ ਹੈ। ਅਤੇ ਗੱਲ ਕਰੀਏ ਉਹਨਾਂ ਜ਼ਮੀਨਾਂ ਦੀ ਜਿਨ੍ਹਾਂ ਵਿੱਚ ਥੋੜ੍ਹੀ ਜਿਹੀਆਂ ਹਲਕੀਆਂ ਜ਼ਮੀਨਾਂ ਨੇ, ਰੇਤਲੀਆਂ ਨੇ, ਜਿਨ੍ਹਾਂ ਵਿੱਚ ਸੋਕਾ ਜਲਦੀ ਆ ਜਾਂਦਾ ਹੈ, ਨਮੀ ਘੱਟ ਜਮ੍ਹਾਂ ਰੱਖਦੀਆਂ ਨੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਵੀ ਥੋੜ੍ਹਾ ਜਿਹਾ ਗਰਮ ਹੋਵੇਗਾ ਅਤੇ ਆਮ ਤੌਰ 'ਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਹੁੰਦੀਆਂ ਨੇ ਰੇਤਲੀਆਂ, ਉਹਨਾਂ ਵਿੱਚ ਪਾਣੀ ਲਗਾਏ ਤੋਂ ਦਸ ਦਿਨ ਬਾਅਦ ਹੀ ਫਸਲ ਜਿਹੜੀ ਸੋਕੇ ਵਾਲੀ ਸਥਿਤੀਆਂ ਵਿੱਚ ਆ ਜਾਂਦੀ ਹੈ, ਕਿਉਂਕਿ ਅੱਗੇ ਮੌਸਮ ਥੋੜ੍ਹਾ ਜਿਹਾ ਗਰਮੀ ਵਾਲਾ ਆਉਣਾ ਹੈ। ਤਾਂ ਉਹ ਕਿਸਾਨ ਕਰਨਗੇ ਕਿ ਜੇਕਰ ਆਪਣੀ ਫਸਲ ਦਾ ਦਸ ਤੋਂ ਪੰਦਰਾਂ ਅਪ੍ਰੈਲ ਨੂੰ ਵੱਢ ਹੋਣੀ ਹੈ ਤਾਂ ਪੰਦਰਾਂ ਤਰੀਕ ਤੋਂ ਉਹਨਾਂ ਨੂੰ ਪਾਣੀ ਸ਼ੁਰੂ ਕਰ ਦੇਣਾ ਚਾਹੀਦਾ ਹੈ। ਦੋ ਚਾਰ ਦਿਨ ਦੇ ਵਿੱਚ ਪਾਣੀ ਲੱਗੇਗਾ ਅਤੇ ਸਮਾਂ ਦੇਖਦੇ ਹੋਏ ਹੀ ਆਪਾਂ ਨਰਮ ਬੱਤ ਦੇ ਵਿੱਚ ਹੀ ਅਗਲਾ ਪਾਣੀ ਲਗਾ ਦੇਣਾ ਹੈ। ਲਗਭਗ ਇੱਕ ਪਾਣੀ ਲੱਗਿਆ, ਉਸ ਤੋਂ ਹਫ਼ਤੇ ਕੁ ਬਾਅਦ ਫਿਰ ਹਲਕਾ ਜਿਹਾ ਪਾਣੀ ਘੁਮਾ ਦੇਣਾ ਹੈ। ਹਲਕਾ ਪਾਣੀ ਇਸ ਤਰ੍ਹਾਂ ਘੁਮਾਉਣਾ ਹੈ ਕਿ ਜੇਕਰ ਖੇਤ ਦੇ ਵਿੱਚ ਕੋਈ ਛੋਟੇ ਮੋਟੇ ਤੱਗੀਆਂ, ਕੋਈ ਮੰਜੇ ਜਿੰਨਾ ਤੋੜ ਰਹਿ ਵੀ ਗਿਆ ਪਾਣੀ ਚੜ੍ਹਨ ਤੋਂ, ਤਾਂ ਉਹਦੀ ਕੋਈ ਗੱਲ ਨਹੀਂ ਹੈ। ਹਲਕਾ ਜਿਹਾ ਪਾਣੀ ਘੁਮਾ ਦੇਣਾ ਹੈ। ਹਲਕਾ ਪਾਣੀ ਘੁਮਾਉਣ ਦਾ ਮਤਲਬ ਇਹ ਹੈ ਕਿ ਆਪਣੀ ਜਿਹੜੀ ਫਸਲ ਆ ਉਹ ਦਸ ਦਿਨ ਹੋਰ ਜ਼ਿਆਦਾ ਵਧੀਆ ਠੰਡੀ ਜ਼ਮੀਨ ਦੇ ਵਿੱਚ ਕੱਢ ਦੇਵੇਗੀ, ਨਮੀ ਬਣੀ ਰਹੇਗੀ ਅਤੇ ਉਦੋਂ ਤੱਕ ਆਪਣਾ ਜਿਹੜਾ ਦਾਣਾ ਹੈ ਫਸਲ ਦਾ ਉਹ ਪੂਰੀ ਤਰ੍ਹਾਂ ਨਿੱਘਰ ਨਰੋਆ ਬਣ ਜਾਂਦਾ ਹੈ। ਕਿਉਂਕਿ ਜੇਕਰ ਫਸਲ ਨੂੰ ਇਸ ਆਖਰੀ ਸਟੇਜ 'ਤੇ ਆ ਕੇ ਥੋੜ੍ਹਾ ਜਿਹਾ ਵੀ ਸੋਕਾ ਲੱਗ ਗਿਆ, ਕਿਉਂਕਿ ਫਸਲ ਇਹਨਾਂ ਦਿਨਾਂ ਦੇ ਵਿੱਚ ਪੱਤਿਆਂ ਦੇ ਰੂਪ ਤੋਂ ਸੋਕਾ ਦਰਸਾਉਂਦੀ ਨਹੀਂ ਹੁੰਦੀ ਹੈਗੀ, ਕਿਉਂਕਿ ਇੱਕ ਤਾਂ ਮੌਸਮ ਖੁਸ਼ਕ ਹੋ ਜਾਂਦਾ ਹੈ ਅਤੇ ਬਾਕੀ ਕਣਕ ਦੇ ਪੱਤੇ ਸਟੇਜ ਦੇ ਵਿੱਚ ਥੋੜ੍ਹੇ ਜਿਹੇ ਮੁੜਵੇਂ ਹੋ ਜਾਂਦੇ ਨੇ ਅਤੇ ਸੋਕੇ ਦਾ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ ਹੈ। ਦੇਖਣ ਨੂੰ ਦੂਰ ਤੋਂ ਲੱਗੂਗੀ ਆਪਾਂ ਨੂੰ ਫਸਲ ਕਿ ਸੋਕੇ ਦੇ ਵਿੱਚ ਨਹੀਂ ਆ, ਪਰ ਫਲ ਬਣਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਤਾਂ ਉਸ ਦੇ ਵਿੱਚ ਪਾਣੀ ਹੈ ਜਿਹੜਾ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜਦੋਂ ਫੁੱਲ ਤੋਂ ਇਹ ਫਲ ਬਣਨ ਲੱਗਦਾ ਹੈ ਤਾਂ ਅਜਿਹੀ ਅਵਸਥਾ ਦੇ ਵਿੱਚ ਜੇਕਰ ਪਾਣੀ ਦੀ ਕਟੌਤੀ ਆ ਗਈ, ਪਾਣੀ ਦੋ ਚਾਰ ਦਿਨ ਵੀ ਚੜ੍ਹ ਗਿਆ, ਫਸਲ ਹਲਕੀ ਜਿਹੀ ਸੋਕੇ 'ਚ ਆ ਗਈ, ਤਾਂ ਮਾਜੂ ਦਾਣਿਆਂ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਵਧਣ ਲੱਗ ਜਾਂਦੀ ਹੈ।
ਸੋ ਇਸੇ ਕਰਕੇ ਭਾਰੀਆਂ ਜ਼ਮੀਨਾਂ ਵਿੱਚ ਇੱਕ ਚੰਗਾ ਪਾਣੀ ਲੱਗ ਜਾਵੇ ਆਪਾਂ ਨੂੰ ਵੀਹ ਮਾਰਚ ਦੇ ਆਸ-ਪਾਸ, ਅਤੇ ਹਲਕੀਆਂ ਜ਼ਮੀਨਾਂ ਵਿੱਚ ਹੋ ਸਕਦਾ ਹੈ ਕਿ ਪੰਦਰਾਂ ਮਾਰਚ ਤੋਂ ਪਾਣੀ ਲੱਗ ਕੇ ਅਗਲਾ ਪਾਣੀ ਆ ਵੀਹ ਬਾਈ ਮਾਰਚ ਤੋਂ ਬਾਅਦ ਫਿਰ, ਯਾਨੀ ਕਿ ਹਫ਼ਤੇ ਕੁ ਦਾ ਸਮਾਂ ਅੰਤਰਾਲ ਦੇ ਕੇ ਫਿਰ ਲਗਾ ਦੇਣਾ ਚਾਹੀਦਾ ਹੈ। ਅਤੇ ਬਾਕੀ ਇਹਨਾਂ ਦਿਨਾਂ ਵਿੱਚ ਹਵਾਵਾਂ ਦਾ ਧਿਆਨ ਥੋੜ੍ਹਾ ਜਿਹਾ ਖਾਸ ਰੱਖਣ ਦੀ ਲੋੜ ਹੈ, ਕਿਉਂਕਿ ਪੱਛੋਂ ਦੀਆਂ ਹਵਾਵਾਂ ਥੋੜ੍ਹਾ ਜਿਹਾ ਤੇਜ਼ ਗਤੀ 'ਤੇ ਹੀ ਵਗਦੀਆਂ ਨੇ। ਹਾਲਾਂਕਿ ਬਹੁਤ ਜ਼ਿਆਦਾ ਤੇਜ਼ ਗਤੀ ਨਹੀਂ ਹੁੰਦੀ, ਦਸ ਤੋਂ ਬਾਰਾਂ ਪੰਦਰਾਂ ਦੀ ਕਿਲੋਮੀਟਰ ਰਫ਼ਤਾਰ ਹੁੰਦੀ ਹੈ, ਪਰ ਇਸ ਰਫ਼ਤਾਰ ਦੇ ਨਾਲ ਵੀ ਫਸਲ ਡਿੱਗ ਜਾਂਦੀ ਹੈ। ਕਿਉਂਕਿ ਇੱਕ ਤਾਂ ਜ਼ਮੀਨ ਮੇਨ ਕਾਰਨ ਹੁੰਦਾ ਹੈ ਫ ਫਸਲ ਡਿੱਗਣ ਦਾ ਕਿ ਜਦੋਂ ਆਪਾਂ ਜ਼ਮੀਨ ਨੂੰ ਬਹੁਤ ਜ਼ਿਆਦਾ ਖੁਸ਼ਕ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਪਾਣੀ ਲਗਾਉਂਦੇ ਹਾਂ, ਤਾਂ ਮਿੱਟੀ ਇੱਕ ਵਾਰ ਫੁੱਲਦੀ ਹੈ, ਜੜ੍ਹਾਂ ਦੀ ਪਕੜ ਢਿੱਲੀ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਫਿਰ ਹਲਕੀ ਹਵਾ ਨਾਲ ਫਸਲ ਡਿੱਗ ਜਾਂਦੀ ਹੈ। ਤਾਂ ਇਹ ਧਿਆਨ ਰੱਖਣਾ ਹੈ ਕਿ ਆਖਰੀ ਪਾਣੀ ਲਗਾਉਣ ਵੇਲੇ ਆਪਣੀ ਜ਼ਮੀਨ ਬਿਲਕੁਲ ਖੁਸ਼ਕ ਨਹੀਂ ਆਪਾਂ ਹੋਣ ਦੇਣੀ, ਹਲਕੀ ਜਿਹੀ ਬੱਤਰ ਰਹੇ ਕਿ ਉਸ ਤੋਂ ਬਾਅਦ ਹੀ ਪਾਣੀ ਲਗਾ ਦੇਣਾ ਚਾਹੀਦਾ। ਉਹਦੇ ਨਾਲ ਜੜ੍ਹਾਂ ਦੀ ਪਕੜ ਢਿੱਲੀ ਨਹੀਂ ਪੈਂਦੀ ਅਤੇ ਫਸਲ ਡਿੱਗਦੀ ਨਹੀਂ ਹੈ। ਅਤੇ ਜੇਕਰ ਸੰਭਵ ਹੋ ਸਕੇ ਪਾਣੀ ਤਾਂ ਰਾਤ ਦੇ ਸਮੇਂ ਲਗਾ ਦਿੱਤਾ ਜਾਵੇ। ਜੇਕਰ ਰਾਤ ਨੂੰ ਮੋਟਰਾਂ 'ਤੇ ਬਿਜਲੀ ਆਉਂਦੀ ਹੈ ਤਾਂ ਉਸ ਤੋਂ ਉੱਪਰ ਕੋਈ ਚੰਗੀ ਗੱਲ ਨਹੀਂ ਹੈ, ਕਿਉਂਕਿ ਸਵੇਰ ਤੱਕ ਫਿਰ ਪਾਣੀ ਲਗਾ ਲੱਗੇ ਤੋਂ ਪਾਣੀ ਜਜ਼ਬ ਹੋ ਜਾਂਦਾ ਹੈ, ਜੀਰਿਆ ਜਾਂਦਾ ਫਸਲ ਦੇ ਵਿੱਚ, ਅਤੇ ਫਸਲ ਆ ਜਿਹੜੀ ਆਪਣੀ ਉਹ ਡਿੱਗਦੀ ਨਹੀਂ ਹੈਗੀ। ਅਤੇ ਜਿਉਂ ਹੀ ਪਾਣੀ ਸੁੱਕਦਾ ਹੈ ਅਤੇ ਉਸ ਤੋਂ ਬਾਅਦ ਫਿਰ ਮਿੱਟੀ ਦੀ ਪਕੜ ਬਣ ਜਾਂਦੀ ਹੈ। ਅਤੇ ਅਕਸਰ ਜਿਹੜੀਆਂ ਹਵਾਵਾਂ ਨੇ ਦਿਨ ਦੇ ਵਿੱਚ ਦੁਪਹਿਰ ਤੋਂ ਸ਼ਾਮ ਤੱਕ ਹੀ ਜ਼ਿਆਦਾ ਤੇਜ਼ ਚੱਲਦੀਆਂ ਨੇ। ਲਗਭਗ ਗਿਆਰਾਂ ਬਾਰਾਂ ਵਜੇ ਤੋਂ ਹਵਾ ਗਤੀ ਫੜਨ ਲੱਗਦੀ ਹੈ, ਜਿਹੜੀ ਕਿ ਪੰਜ ਜਾਂ ਚਾਰ ਪੰਜ ਵਜੇ ਦੇ ਆਸ-ਪਾਸ ਤੱਕ ਚੱਲਦੀ ਹੈ ਤੇਜ਼ ਗਤੀ 'ਤੇ। ਸੋ ਇਹਨਾਂ ਪੰਜ ਚਾਰ ਘੰਟਿਆਂ ਵਿੱਚ ਪਾਣੀ ਲਗਾਉਣ ਤੋਂ ਥੋੜ੍ਹਾ ਜਿਹਾ ਜੇਕਰ ਗੁਰੇਜ਼ ਕਰੀਏ ਜਾਂ ਫਿਰ ਆਪਾਂ ਸੰਭਲ ਕੇ ਪਾਣੀ ਲਗਾਈਏ ਤਾਂ ਆਪਾਂ ਫਸਲ ਨੂੰ ਇਸ ਤਰ੍ਹਾਂ ਡਿੱਗਣ ਤੋਂ ਵੀ ਬਚਾ ਸਕਦੇ ਹਾਂ। ਸੋ ਇਹੀ ਦੋ ਚਾਰ ਮੇਨ ਗੱਲਾਂ ਨੇ। ਇੱਕ ਤੇਲਾ ਚੇਪਾ ਹੋ ਗਿਆ ਫੰਗਸ, ਜਿਹਦੇ ਕਿਸਾਨਾਂ ਨੇ ਸਪਰੇਅ ਨਹੀਂ ਕਰੀ ਤਾਂ ਉਹ ਸਪਰੇਅ ਕਰ ਦੇਣੀ ਚਾਹੀਦੀ ਹੈ ਜੇਕਰ ਲੋੜ ਲੱਗ ਰਹੀ ਹੈ ਫਸਲ ਦੇ ਵਿੱਚ ਤਾਂ। ਬਿਨਾਂ ਲੋੜ ਤੋਂ ਕੋਈ ਸਪਰੇਅ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਫਸਲ ਆਪਣੀ ਪੂਰੀ ਚੰਗੀ ਵਧੀਆ ਖੜ੍ਹੀ ਹੈ ਤਾਂ ਪਾਣੀ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪਾਣੀ ਹੀ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਇਸ ਸਟੇਜ ਦੇ ਵਿੱਚ ਆ ਕੇ, ਕਿਉਂਕਿ ਪਾਣੀ ਤੋਂ ਹੀ ਸਾਰਾ ਪੋਸ਼ਣ ਮਿਲਣਾ ਹੈ, ਦਾਣਾ ਹੈ ਬਣਨਾ ਹੈ ਨਿੱਗਰ ਨਰੋਆ। ਜੇਕਰ ਪਾਣੀ 'ਚ ਕਟੌਤੀ ਆ ਗਈ, ਸੋਕਾ ਲੱਗ ਗਿਆ, ਤਾਂ ਆਪਣੀ ਸਾਰੀ ਜਿਹੜੀ ਤਿੰਨ ਚਾਰ ਮਹੀਨਿਆਂ ਦੀ ਮਿਹਨਤ ਆ ਉਹ ਸਭ ਕਹਿ ਦਈਏ ਵੀ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਹੈ।